ਐਂਡਰਾਇਡ ਸਿਸਟਮ ਲੱਗਿਆ ਹੈ ਗੱਡੀ ਦੇ ਵਿੱਚ ਤੇ ਸੀਟ ਕਵਰ ਦੇਖੋ, ਕਿੰਨੇ ਸੋਹਣੇ ਸੀਟ ਕਵਰ ਨੇ। ਤੇ ਅੱਜ ਵਾਲੀ ਗੱਡੀ ਰਿਪੋਰਟ ਵੀ ਪੂਰੀ ਵਧੀਆ ਹੈ, ਗੱਡੀ ਪੂਰੀ ਵਧੀਆ ਤੇ ਰੇਟ ਵੀ ਪੂਰਾ ਸਹੀ ਹੈ। ਪਲੱਸ ਮਾਈਨਸ ਪੁਆਇੰਟ ਤੁਹਾਨੂੰ ਸਾਰੀ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ ਤੇ ਵਧੀਆ ਵਧੀਆ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਸੰਗਰੂਰ ਤੋਂ। ਰਿਵਿਊ ਰਿਪੋਰਟ ਜਿਹੜਾ ਆਪਾਂ ਕਨਸੈਪਟ ਹੁਣ ਚਾਲੂ ਕਰਿਆ ਹੈ, ਬਹੁਤ ਵਧੀਆ ਤੁਸੀਂ ਉਹਦਾ ਭਰਵਾਂ ਹੁੰਗਾਰਾ ਦੇ ਰਹੇ ਹੋ। ਬਹੁਤ ਸੋਹਣੇ ਤੁਹਾਡੇ ਕਮੈਂਟ ਆਉਂਦੇ ਨੇ, ਬੜਾ ਖੁਸ਼ੀ ਮਿਲਦੀ ਹੈ ਦੇਖ ਕੇ ਇਹ ਚੀਜ਼ ਨੂੰ ਵੀ ਆਪਾਂ ਕੋਈ ਚੀਜ਼ ਨੂੰ ਪੂਰਾ ਪ੍ਰੋਪਰ ਦੱਸ ਰਹੇ ਹਾਂ ਗੱਡੀ ਨੂੰ, ਤਾਂ ਉਹਦੀ ਤੁਹਾਨੂੰ ਪਸੰਦ ਆ ਰਹੀ ਹੈ ਰਿਪੋਰਟ ਵਗੈਰਾ। ਤੇ ਅੱਜ ਦੀ ਗੱਡੀ ਬਹੁਤ ਖਾਸ ਹੈ, Etios ਕਾਰ ਹੈ, GD model ਦੇ ਵਿੱਚ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ ਤੇ ਵਧੀਆ ਵਧੀਆ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਕਰੋ ਵੀਡੀਓ। ਤੇ ਇਹ ਕੰਮ ਕਰ ਲਿਓ। 14 ਸਤੰਬਰ ਜਿਹੜਾ ਕਾਰ ਮੇਲਾ ਆਪਣਾ ਅਮਰਗੜ੍ਹ ਵਿਖੇ ਜੀ। ਗੱਡੀ ਲੈਣੀ ਹੈ, ਵੇਚਣੀ ਹੈ, ਲੋਨ ਕਰਾਉਣਾ ਜਾਂ ਤੁਸੀਂ ਗੋਲਡ ਕੋਇਨ ਜਿੱਤਣਾ, ਤਾਂ ਅਮਰਗੜ੍ਹ ਵਿਖੇ ਜ਼ਰੂਰ ਪਹੁੰਚਿਆ ਕਰੋ। ਗੱਡੀ ਅੱਜ ਦੀ ਬਹੁਤ ਖਾਸ ਹੈ ਕਿਉਂਕਿ ਗੱਡੀ ਸਾਨੂੰ ਅਸੀਂ ਰਿਵਿਊ ਰਿਪੋਰਟ ਉਸੇ ਗੱਡੀ ਦੀ ਬਣਾਉਂਦੇ ਹਾਂ ਜਿਹਦੀ ਸਾਨੂੰ ਮਨ ਨੂੰ ਐ ਲੱਗੇ ਵੀ ਜਾਂ ਤਾਂ ਰੇਟ ਹੀ ਬਹੁਤ ਘੱਟ ਹੈ ਜਾਂ ਫਿਰ ਗੱਡੀ ਵੀ ਬਹੁਤ ਜ਼ਿਆਦਾ ਵਧੀਆ। ਤੇ ਅੱਜ ਵਾਲੀ ਗੱਡੀ ਰਿਪੋਰਟ ਵੀ ਪੂਰੀ ਵਧੀਆ ਹੈ, ਗੱਡੀ ਪੂਰੀ ਵਧੀਆ ਤੇ ਰੇਟ ਵੀ ਪੂਰਾ ਸਹੀ ਹੈ। ਮਤਲਬ ਬਹੁਤ ਵਧੀਆ ਕਾਰ ਹੈ ਇਹ। ਤੇ ਆਪਾਂ ਸ਼ੁਰੂ ਕਰਦੇ ਹਾਂ। ਦੇਖੋ, ਫਰੰਟ ਤੋਂ ਤੁਸੀਂ ਸਮਝ ਹੀ ਗਏ ਹੋ, ਇਹ ਟੋਇਟਾ ਦੀ Etios GD new shape ਦੇ ਵਿੱਚ ਆ ਗਈ, 2017 ਮਾਡਲ। ਦੇਖੋ, ਮਤਲਬ ਫਰੰਟ ਪੂਰਾ ਭਰਵਾਂ ਭਰਵਾਂ ਜੀ। ਜਿਹੜਾ ਇਹ ਗੱਡੀ ਦਾ ਬੋਨਟ ਹੈ ਜੀ, ਤੁਹਾਨੂੰ ਸ਼ੁਰੂ ਤੋਂ ਹੀ ਦੱਸ ਦਿੰਦੇ ਹਾਂ, ਬੋਨਟ ਇਹਦਾ ਪੇਂਟ ਹੈ ਗੱਡੀ ਦਾ ਚੇਂਜ ਹੋਇਆ ਹੈ। ਮਤਲਬ ਫਰੰਟ ਫੱਟੀ ਨਾਲ ਦੀ ਹੈ, ਉਹ ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ ਬਾਅਦ ਚ। ਤੇ ਜਿਹੜਾ ਇਹ ਫੈਂਡਰ ਖੁੱਲਿਆ ਹੈ, ਉਧਰਲਾ ਫੈਂਡਰ ਪੇਂਟ ਹੈ ਜੀ। ਬਾਕੀ ਗੱਡੀ ਪਿੱਛੋਂ ਸਾਰੀ ਓਰੀਜਨਲ ਹੈ। ਆਹ ਸਾਈਡ ਸਾਰੀ ਓਰੀਜਨਲ, ਕੋਈ ਪੀਸ ਵੀ ਪੇਂਟ ਨਹੀਂ ਹੈਗਾ ਜੀ ਗੱਡੀ ਦੇ ਵਿੱਚ। ਮਤਲਬ ਇਹ ਪੂਰੀ ਸਰਟੀਫਾਈਡ ਰਿਪੋਰਟ ਆ ਸਾਡੀ। ਤੇ ਜਿਹੜਾ ਫਰੰਟ, ਜਿਹੜੇ ਚਾਰੋਂ ਟਾਇਰ ਨੇ, ਉਹ ਕੰਟੀਨੈਂਟਲ ਦੇ ਨਵੇਂ ਟਾਇਰ ਨੇ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਵਧੀਆ, ਛੱਤ ਦੇ ਉੱਪਰ ਕੋਈ ਡੈਂਟ ਨਹੀਂ, ਬਿਲਕੁਲ ਐਨ ਕਲੀਨ, ਬਿਲਕੁਲ ਸਾਫ਼ ਛੱਤ ਹੈਗੀ। ਆਪਣਾ ਲਾਈਟਾਂ ਬੈਕ ਤੋਂ ਤੁਸੀਂ ਦੇਖ ਰਹੇ ਹੋ, ਮਤਲਬ ਬੈਕ ਕੈਮਰਾ ਗੱਡੀ ਦੇ ਵਿੱਚ ਲੱਗਿਆ ਹੋਇਆ। ਤੇ ਜਿਹੜੀ GD new shape ਦੇ ਵਿੱਚ ਇਹ ਆਉਂਦੀ ਹੈ, ਵਿਚਾਲੇ ਲਾਈਨਿੰਗ ਜਿਹੀ ਫੱਟੀ ਆਉਂਦੀ ਆ, ਤੇ ਲੱਗੀ ਹੋਈ ਆ। ਤੇ ਡੀਫੋਗਰ ਇਹਦੇ ਵਿੱਚ ਗੱਡੀ ਦੇ ਬੈਕ ਸ਼ੀਸ਼ੇ ਦੇ ਵਿੱਚ ਹੁੰਦਾਗਾ। ਅੰਦਰੋਂ ਕਰੀਮ ਇੰਟੀਰੀਅਰ ਵਾਲੀ ਆ ਇਹ, ਮਤਲਬ ਇੱਕ ਬਲੈਕ ਇੰਟੀਰੀਅਰ ਵਾਲੀ ਆਉਂਦੀ ਆ, ਉਹ ਥੋੜੀ ਘੱਟ ਸੋਹਣੀ ਲੱਗਦੀ ਆ, ਪਰ ਇਹ ਗੱਡੀ ਦੀ ਟੌਰ ਟੱਪਾ ਬਹੁਤ ਵਧੀਆ। ਆਹ ਵਾਲੀ ਸਾਈਡ ਤੁਸੀਂ ਦੇਖ ਰਹੇ ਹੋ, ਪੂਰੀ ਓਰੀਜਨਲ ਹੈ, ਸਿਰਫ ਆਹ ਫੈਂਡਰ ਪੂਰੀ ਗੱਡੀ ਦੇ ਵਿੱਚੋਂ ਲੈਫਟ ਸਾਈਡ ਤੋਂ ਤੁਹਾਨੂੰ ਪੇਂਟ ਦਿਖ ਰਿਹਾ ਜੀ। ਇਹ ਥੋੜਾ ਜਿਹਾ ਤੁਹਾਨੂੰ ਸ਼ਾਇਦ ਵੀਡੀਓ ਦੇ ਵਿੱਚ ਵੀ ਤੁਹਾਨੂੰ ਥੋੜਾ ਜਿਹਾ ਅਲੱਗ ਜਿਹਾ ਦਿਖਦਾ ਹੋਵੇ, ਥੋੜਾ ਜਿਹਾ, ਜ਼ਿਆਦਾ ਨਹੀਂ ਫਰਕ ਹੈਗਾ। ਇੰਟੀਰੀਅਰ ਗੱਡੀ ਦਾ ਪੂਰਾ ਟੌਪ ਦਾ, ਕਰੀਮ ਇੰਟੀਰੀਅਰ ਦੇ ਵਿੱਚ ਤੁਹਾਨੂੰ ਦੇਖੋ ਏਅਰ ਬੈਗ ਆ ਗਏ ਜੀ। ਇੰਟੀਰੀਅਰ ਕਰੀਮ ਔਰ ਬਲੈਕ ਬੜਾ ਸੋਹਣਾ ਲੱਗਦਾ ਇਹ ਗੱਡੀ ਨੂੰ। ਐਂਡਰਾਇਡ ਸਿਸਟਮ ਲੱਗਿਆ ਹੈ ਗੱਡੀ ਦੇ ਵਿੱਚ ਤੇ ਸੀਟ ਕਵਰ ਦੇਖੋ, ਕਿੰਨੇ ਸੋਹਣੇ ਸੀਟ ਕਵਰ ਨੇ, ਪੂਰੇ ਟੌਪ ਦੇ ਸੀਟ ਕਵਰ ਨੇ।
ਵਿੱਚੋਂ ਦੇਖੋ ਜੀ, ਗੱਡੀ ਪੂਰੀ ਵਧੀਆ, 1 ਲੱਖ ਕਿਲੋਮੀਟਰ ਦੇ ਆਸ-ਪਾਸ ਇਹ ਚੱਲੀ ਹੋਈ ਆ। ਐਂਡਰਾਇਡ ਸਿਸਟਮ ਲੱਗਿਆ ਹੋਇਆ, ਗਰਾਸ ਮੈਟ ਲੱਗੇ ਹੋਏ ਨੇ ਦੇਖੋ ਥੱਲੇ, ਬਹੁਤ ਸੋਹਣੇ। ਥੱਲੇ ਦੂਜੀ ਮੈਟਿੰਗ ਵੀ ਹੋਈ ਆ ਵੀ ਡਸਟ ਕਾਰਪੇਟ ਤੇ ਨਾ ਜਾਵੇ। ਤੇ ਸੀਟ ਕਵਰ ਤੁਹਾਨੂੰ ਦੱਸ ਹੀ, ਤੇ ਏਅਰ ਬੈਗ ਦੋ ਆ ਗਏ ਜੀ ਇਹ 'ਚ, ਇੱਕ ਇੱਧਰ ਏਅਰ ਬੈਗ ਆ ਗਿਆ, ਇੱਕ ਇੱਧਰ ਏਅਰ ਬੈਗ ਆ ਗਿਆ ਜੀ। ਤੇ ਕ੍ਰੋਮ ਦੇ ਵਿੱਚ ਥੋੜੀ ਹਲਕੀ ਹਲਕੀ ਝਲਕ ਬਹੁਤ ਸੋਹਣੀ ਲੱਗਦੀ ਹੈ। ਗੱਡੀ ਬਹੁਤ ਪਿਆਰੀ ਆ, ਬਹੁਤ ਸੋਹਣੀ ਕਾਰ ਹੈ। ਤੁਹਾਨੂੰ ਪਿੱਛੋਂ ਵੀ ਦਿਖਾਉਂਦੇ ਆ। ਤੇ ਬੈਕ ਸੀਟਾਂ ਤੁਸੀਂ ਦੇਖ ਰਹੇ ਹੋ, ਮਤਲਬ ਇੱਕ ਰਾਇਲ ਜਿਹੀ ਫੀਲਿੰਗ ਆ ਰਹੀ ਹੈ ਗੱਡੀ ਦੇ ਵਿੱਚ। ਮਤਲਬ ਐਂ ਜੇ ਨਹੀਂ ਲੱਗ ਰਿਹਾ ਵੀ ਕੋਈ ਮਾੜੀ ਧੜੀ ਗੱਡੀ, ਕਿਉਂਕਿ ਟੋਇਟਾ ਨਾਮ ਬਹੁਤ ਵੱਡਾ ਗਾ। ਤੇ ਆਪਾਂ ਤੁਹਾਨੂੰ ਡਿੱਗੀ ਵੀ ਖੋਲ ਕੇ ਦਿਖਾਉਂਦੇ ਆ। ਡਿੱਗੀ ਦੇ ਦੇਖੋ, ਜਿਹੜੇ ਭਰਾ ਸਾਡੇ ਕੋਈ ਟੂਰਿੰਗ ਦਾ ਕੰਮ ਕਰਦੇ ਨੇ ਜਾਂ ਸਪਲਾਈ ਵਗੈਰਾ ਦਾ ਕੰਮ ਕਰਦੇ ਨੇ, ਜਾਂ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਫੈਮਿਲੀ ਦੇ ਪੂਰੇ ਬੈਗ ਨਹੀਂ ਟਿਕਦੇ, ਉਹਦੇ ਵਾਸਤੇ ਦੇਖੋ ਕਿੰਨੀ ਵਧੀਆ ਕਾਰ ਆ, ਕਿੱਡੀ ਵੱਡੀ ਸਪੇਸ ਆ। ਦੇਖੋ ਵਿੱਚੋਂ ਝਾਕੋ ਦੇਖੋ, ਹੈਂ ਜੀ। ਤੇ ਬਹੁਤ ਵਧੀਆ ਕਾਰ ਆ। ਮਤਲਬ ਇਹ ਜਿਵੇਂ ਡਿਜ਼ਾਇਰ ਵਗੈਰਾ ਦੀ ਡਿੱਗੀਆਂ ਛੋਟੀਆਂ ਹੁੰਦੀਆਂ ਨੇ, ਜਾਂ ਹੋਰ ਆਪਾਂ ਵੈਂਟੋ ਦੀ ਵੀ ਡਿੱਗੀ ਇਹ ਤੋਂ ਸ਼ਾਇਦ ਛੋਟੀ ਹੁੰਦੀ ਆ, ਤੇ ਅਮੇਜ਼ ਦੀ ਵੀ ਛੋਟੀ ਹੁੰਦੀ ਆ, ਮਤਲਬ ਡਿੱਗੀ ਬਹੁਤ ਵੱਡੀ ਆ। ਗੱਲ ਕਰਾਂਗੇ ਆਪਾਂ ਮੂਹਰੋਂ ਫਰੰਟ ਦੀ, ਇੰਜਨ ਦੀ। ਲਓ ਜੀ, ਇਹਦਾ ਦੇਖੋ ਜੀ ਤੁਸੀਂ ਇੰਜਨ। ਹੁਣ ਫਰੰਟ ਆਪਾਂ ਬੋਨਟ ਚੱਕ ਲਿਆ ਇਹਦਾ, ਤੇ ਇੰਜਨ ਪੂਰਾ ਨੀਟ ਐਂਡ ਕਲੀਨ। ਥੋੜੀ ਜਿਹੀ ਰੌਡ ਦੀ ਇਹਦੀ ਰਬੜ ਖਰਾਬ ਹੋਈ ਆ ਜੀ। ਵਿੱਚੋਂ ਤੁਸੀਂ ਦੇਖੋ, ਗੱਡੀ ਬਿਲਕੁਲ ਨੀਟ ਐਂਡ ਕਲੀਨ ਹੈਗੀ ਤੇ ਫਰੰਟ ਫੱਟੀ ਫੁੱਟੀ ਸਭ ਕੁਝ ਨਾਲ ਦਾ। ਦੇਖੋ ਆਹ ਜਿਹੜੀ ਹਲਕੀ ਛੋਟੀ ਛੋਟੀ ਬਰੀਕ ਬਰੀਕ ਚੀਜ਼ਾਂ ਦੇਖੋ, ਇਹ ਵੀ ਕੰਪਨੀ ਦੀ ਲੱਗੀ ਆ, ਜਿਹੜੀ ਪਿੱਲੋ ਜਿਹੀ ਇੰਨੀ ਕੁ ਲੱਗੀ ਹੋਈ ਆ, ਤਾਂ ਕਿ ਇਹ ਬੋਤਲ ਜਿਹੀ ਜਿਹੜੀ ਵਾਈਪਰ ਵਾਲੀ ਪਾਣੀ ਵਾਲੀ ਹੁੰਦੀ ਆ, ਉਹ ਨਾਲ ਨਾ ਘਿਸੇ। ਬੈਟਰੀ ਬਿਲਕੁਲ ਨਵੀਂ ਆ, ਦੇਖੋ ਕਵਰ ਵੀ ਚੜਿਆ ਪਿਆ ਗਾ ਤੇ ਲੀਕੇਜ ਕਿਤੋਂ ਹੈ ਨਹੀਂ। ਆਪਾਂ ਸਟਾਰਟ ਵੀ ਤੁਹਾਨੂੰ ਕਰਕੇ ਦਿਖਾਉਂਦੇ ਆ। ਲਓ ਜੀ, ਬਲੋ ਇਹਦੀ ਜਮੀ ਨਹੀਂ, ਦੇਖੋ ਕੋਈ ਬਲੋ ਨਹੀਂ ਹੈਗੀ ਗੱਡੀ ਦੇ ਵਿੱਚ। ਇੰਜਨ ਦੀ ਸਾਊਂਡ ਬਿਲਕੁਲ ਐ ਆ, ਬਿਲਕੁਲ ਸੁਸਰੀ ਵਰਗੀ, ਬਿਲਕੁਲ ਐ ਸੁੱਤਾ ਪਿਆ ਇੰਜਨ ਚੱਲਦਾ ਜੀ। ਹਾਂਜੀ, ਆਪਾਂ ਹੁਣ ਇਹਦੀ ਗੱਡੀ ਦੀ ਰਾਈਡ ਲੈਣ ਲੱਗੇ ਆ। ਥੋੜਾ ਹਨੇਰਾ ਹੋ ਗਿਆ, ਹੋ ਸਕਦਾ ਵੀਡੀਓ ਥੋੜੀ ਥੋੜੀ ਜਿਹੀ ਮਤਲਬ ਧੁੰਦਲੀ ਰਹੇ। ਗੱਡੀ ਇੰਜਨ ਤਾਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਸੀ, ਇੰਜਨ ਤਾਂ ਬਿਲਕੁਲ ਇਹਦਾ ਐ ਆ ਵੀ ਜਿਵੇਂ ਪੈਟਰੋਲ ਗੱਡੀ ਦਾ ਹੁੰਦਾ, ਮਤਲਬ ਇਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ। ਪਲੱਸ ਮਾਈਨਸ ਪੁਆਇੰਟ ਤੁਹਾਨੂੰ ਸਾਰੀ ਦੱਸਾਂਗੇ ਤੇ ਚਲਾਈ ਦੇ ਵਿੱਚ ਕੋਈ ਦਿੱਕਤ ਹੈਗੀ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਚਲਾਵਾ ਚਲੂਵਾ ਗੱਡੀ ਦਾ ਸਹੀ ਹੈ ਜੀ ਬਿਲਕੁਲ, ਸਸਪੈਂਸ਼ਨ ਵਗੈਰਾ ਵੀ ਠੀਕ ਆ ਤੇ ਏਸੀ ਵੀ ਆਪਾਂ ਲਾ ਕੇ ਦੇਖ ਲੈਂਦੇ ਆ। LED ਵਗੈਰਾ ਚੱਲ ਰਹੀ ਹੈ ਪੂਰੀ ਤੇ ਏਸੀ ਪੂਰਾ ਚਿਲਡ ਹੈ ਜੀ ਫੁੱਲ, ਮਤਲਬ ਏਸੀ 'ਚ ਪੂਰੀ ਗੱਲਬਾਤ ਹੈਗੀ। ਇਹ ਗੱਡੀ ਦਾ ਜਿਹੜਾ ਮੁਕਾਬਲਾ ਜਿਹੜਾ ਹੈਗਾ ਉਹ ਡਿਜ਼ਾਇਰ, ਵੈਂਟੋ, ਅਮੇਜ਼ ਇਹ ਗੱਡੀਆਂ ਨਾਲ ਆ, ਪਰ ਮਾਰ ਇਹ ਤੋਂ ਵੱਡੀਆਂ ਗੱਡੀਆਂ ਨੂੰ ਵੀ ਕਰਦੀ ਹੈ। ਮਤਲਬ ਜੇ ਆਪਾਂ ਵਰਨਾ ਲਾਈਏ, ਹੋਰ ਹੋਂਡਾ ਸਿਟੀ ਲਾਈਏ, ਮਤਲਬ ਉਹ ਗੱਡੀਆਂ ਨੂੰ ਵੀ ਮਾਰ ਕਰਦੀ ਹੈ, ਕਿਉਂਕਿ ਗੱਡੀ ਦਾ ਚਲਾਵਾ ਹੈਗਾ ਬਹੁਤ ਬੈਸਟ ਔਰ ਇੰਜਨ ਦਾ ਤੁਹਾਨੂੰ ਪਤਾ ਹੀ ਹੈ ਟੋਇਟਾ ਦੇ ਕਿਹੋ ਜਿਹੇ ਹੁੰਦੇ ਨੇ। ਮਤਲਬ ਪੂਰਾ ਘੈਂਟ ਇੰਜਨ ਹੈ, ਪੂਰੀ ਵਧੀਆ ਗੱਡੀ ਆ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ। ਜਿਹੜਾ ਗੱਡੀ 17 ਮਾਡਲ ਹੈ ਜੀ, ਇਹ GD model 'ਚ ਹੈ ਤੇ ਗੱਡੀ ਦਾ ਜਿਹੜਾ ਰੇਟ ਹੈ ਉਹ ਹੈਗਾ ਜੀ 5 ਲੱਖ ਤੇ 10,000 ਰੁਪਈਆ। ਤੇ 17 ਮਾਡਲ ਕਾਰ ਜੇ ਤੁਸੀਂ ਹੋਰ ਲੈਣ ਜਾਓਗੇ ਕੋਈ ਗੱਡੀ ਤਾਂ ਤੁਹਾਨੂੰ ਲਗਭਗ 17 ਮਾਡਲ ਤੁਹਾਨੂੰ ਡਿਜ਼ਾਇਰ 5.25 ਲੱਖ ਤੋਂ ਘੱਟ ਨਹੀਂ ਮਿਲਦੀ ਜੀ। ਜਿਹੜੀ ਵਰਨਾ ਹੈ ਉਹ ਤੁਹਾਨੂੰ 17 ਮਾਡਲ ਲਗਭਗ 6.5 ਲੱਖ ਤੋਂ ਘੱਟ ਨਹੀਂ ਮਿਲਦੀ। ਜਿਹੜੀ ਹੋਂਡਾ ਗੱਡੀ ਆ ਉਹ ਵੀ ਤੁਹਾਨੂੰ 6.5 ਤੋਂ ਘੱਟ ਨਹੀਂ ਮਿਲਦੀ। ਤੇ ਗੱਡੀ ਦਾ ਰੇਟ ਵੀ ਜਿਹੜੇ ਇਹਦੇ ਬਰੋਬਰ ਦੀਆਂ ਕਾਰਾਂ ਨੇ ਉਹਦੇ ਮੁਤਾਬਕ ਬਿਲਕੁਲ ਸਹੀ ਹੈ। ਵੀਡੀਓ ਵਧੀਆ ਲੱਗਿਆ ਤੁਹਾਨੂੰ ਸ਼ੇਅਰ ਕਰ ਦਿਓ। ਹੋਰ ਇਹ ਲੋਨ ਦੀ ਜਿਹੜੀ ਇਹ ਫੈਸਿਲਿਟੀ ਹੈ ਇਸ ਗੱਡੀ ਤੇ ਲਗਭਗ ਤੁਹਾਨੂੰ 80 ਤੋਂ 90% ਆਪਾਂ ਲੋਨ ਕਰਵਾ ਕੇ ਦੇ ਸਕਦੇ ਹਾਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ। ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ।